ਉਹਨੂੰ 1000 ਰੁਪਏ ਦੇਣੇ ਦਾ ਜ਼ਵਾਦਸੀ ਕਾ ਉਹ ਕਦੋਂ ਸ਼ੁਰੂ ਹੋਗਾ ਅਗਲੀ ਗਰੰਟੀ ਇਹ ਹੀ ਹੋਣੀ ਹੈ ਜਲਦੀ ਆਉਣੀ ਹੈ ਜਿੰਨੀਆਂ ਵੀ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿਆਂਗੀ ਮੇਰੀ ਪਹਿਲਾਂ ਤਾਂ ਇਹ ਸਾਰੇ ਤੇਜਵਾਸੀਆਂ ਨੂੰ ਮੇਰੇ ਪੰਜਾਬ ਦੇ ਵਸਨੀਕਾਂ ਨੂੰ 15 ਅਗਸਤ ਦੇ ਦਿਨ ਤੋਂ ਤੇ ਬਹੁਤ ਸਾਰੀਆਂ ਮਾਰਕਾਂ ਨੇ ਇਹ ਮੇਰਾ ਧੰਨ ਭਾਗ ਹੈ ਕਿ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਉਹ ਸਾਡੇ ਸ਼ਹੀਦ ਇਆਜ਼ਮ ਭਗਤ ਸਿੰਘ ਜੀ ਦੇ ਜਿਹੜੀ ਥਾਂ ਉੱਪਰ ਲੱਗੀ ਹੋਈ ਹੈ ਅੱਜ ਅਸੀਂ ਉਹਨਾਂ ਦੇ ਮਿਊਜ਼ੀਅਮ 'ਚ ਖੜੇ ਆ ਇੱਥੇ ਤਿਰੰਗਾ ਲਹਿਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ ਮੇਰੀ ਬੜੀ ਖੁਸ਼ਕਿਸਮਤੀ ਹੈ ਕਿ ਜਿਨ੍ਹਾਂ ਦੀ ਬਦੌਲਤ ਜਿਹੜੇ ਦੇਸ਼ ਦੇ ਹੀਰੋ ਨੇ ਤੇ ਅੱਜ ਉੱਥੇ ਆ ਕੇ ਮੈਨੂੰ ਜਿਹੜਾ ਝੰਡਾ ਲਹਿਰਾਉਣ ਦਾ ਇਥੋਂ ਦੀ ਮੈਂ ਇਨਚਾਰਜ ਵੀ ਹੈਗੀ ਆ ਜੀ ਸੋ ਸਾਰਿਆਂ ਨੂੰ ਨਵਾਂ ਸ਼ਹਿਰ ਦੇ ਇਸ ਕ੍ਰਾਂਤੀਕਾਰੀ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ 15 ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਮੈਡਮ ਐਟ ਟੂਰਿਜ਼ਮ ਬਲਾਉਣ ਦੇ ਹੱਥ ਦੀ ਗੱਲ ਕੀਤੀ ਸੀ ਉਹ ਕਦੋਂ ਸ਼ੁਰੂ ਹੋ ਰਿਹਾ ਹੈ ਕਿਉਂਕਿ ਬਹੁਤ ਸਾਰੇ ਲੋਕ ਬੀ ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਆ ਜਿਹੜੀ ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ ਪਿੱਛੇ ਜਿਹੜਾ ਮਿਊਜ਼ੀਅਮ ਆ ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ ਕੁਝ ਇੱਥੇ ਥੋੜੇ ਬਹੁਤ ਅਰੇਂਜਮੈਂਟਸ ਕਰਨ ਵਾਲੇ ਨੇ ਉਹਨੂੰ ਅਸੀਂ ਰੀਅਰਗੇਨਮੈਂਟਸ ਕਰਦੇ ਪਈਆਂ ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹਦੇ ਉਹਨਾਂ ਦੇ ਪਿੰਡ ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇ ਉਹਦਾ ਕੰਮ ਜਿਹੜਾ ਜਲਦੀ ਸ਼ੁਰੂ ਹੋ ਜੂਗਾ ਉਹ ਉਹਦੇ ਨਾਲ ਇਥੇ ਟੂਰਿਜ਼ਮ ਨੂੰ ਬਹੁਤ ਖੁਲਾਰਾ ਮਿਲਣਾ ਚਾਹੀਦਾ। ਇੱਕ ਦੋਸਤੋਂ ਪਰ ਪਹਿਲਾਂ ਐਕਸ਼ਨ ਸ਼ੁਰੂ ਹੋ ਰਿਹਾ ਤੇ ਖਾਸ ਕੀ ਮੁੱਦੇ ਰਹੇ ਦੇਖੋ। ਲੋਕਾਂ ਦੇ ਮੁੱਦੇ ਜੀ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ ਉਹਦੇ ਵਿੱਚ ਸਾਰੇ ਜਿਹੜੇ ਰੱਖੇ ਜਾਣਗੇ ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ ਆ ਸਾਰਿਆਂ ਦੀ ਜਿਹੜੀ ਆਵਾਜ਼ ਹੈ ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ ਸੋ ਮੁੱਖ ਮੰਤਰੀ ਸਾਹਿਬ ਸਮੇਂ ਸਮੇਂ ਸਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਆ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਛ ਪਾਸ ਕੀਤੇ ਜਾ ਸਕਣ ਲੋਪ ਲਾਈ ਲਈ